ਸੋ ਪਾਕਿਸਤਾਨ ਦੀ ਖੁੱਲ੍ਹ ਕੇ ਹਮਾਇਤ ਕਰਨ ਵਾਲੇ ਚੀਨ ਦੀ ਪੋਲ ਜਿਹੜੀ ਖੁੱਲ੍ਹ ਗਈ ਹੈ, ਬੇਨਕਾਬ ਹੋਇਆ ਚਾਲਬਾਜ਼ ਚੀਨ, ਜਿਸ ਦੇ ਵੱਲੋਂ ਪਹਿਲਗਾਮ ਹਮਲੇ ਦਾ ਜਵਾਬ ਜੋ ਪਾਕਿਸਤਾਨ ਨੂੰ ਭਾਰਤ ਦੇ ਵੱਲੋਂ ਦਿੱਤਾ ਜਾ ਰਿਹਾ ਸੀ, ਉਸ ਦੇ ਵਿੱਚ ਪਾਕਿਸਤਾਨ ਦੀ ਮਦਦ ਕੀਤੀ ਗਈ ਹੈ ਚੀਨ ਦੇ ਵੱਲੋਂ। ਖੁੱਲ੍ਹ ਕੇ ਭਾਵੇਂ ਸਾਹਮਣੇ ਨਹੀਂ ਆਇਆ, ਲੇਕਿਨ ਪਰਦੇ ਦੇ ਪਿੱਛੇ ਲਗਾਤਾਰ ਚੀਨ ਦੀ ਮਦਦ ਜਿਹੜੀ ਹੈ ਦੋਵਾਂ ਦੇ ਵੱਲੋਂ ਕੀਤੀ ਜਾ ਰਹੀ ਸੀ ਆਪਸ ਦੇ ਵਿੱਚ। ਇੱਥੇ ਦੱਸਦੇ ਕਿ ਪਾਕਿਸਤਾਨ ਦੀ ਮਦਦ ਚੀਨ ਨੇ ਕੀਤੀ ਹੈ, ਕਿਉਂਕਿ ਇੱਥੇ ਵੱਡਾ ਖੁਲਾਸਾ ਹੋ ਚੁੱਕਿਆ ਹੈ ਕਿ ਜੋ ਭਾਰਤ ਦਾ ਏਅਰ ਡਿਫੈਂਸ ਸਿਸਟਮ ਸੀ, ਭਾਰਤੀ ਫੌਜ ਦੇ ਜਿਹੜੇ ਟਿਕਾਣੇ ਸਨ, ਉਹਨਾਂ ਨੂੰ ਲੱਭਣ ਦੇ ਵਿੱਚ ਮਦਦ ਜੋ ਹੈ ਪਾਕਿਸਤਾਨ ਦੀ ਚੀਨ ਕਰ ਰਿਹਾ ਸੀ। ਤੁਸੀਂ ਵੇਖੋ ਕਿ ਚੀਨ ਜੋ ਹਮੇਸ਼ਾ ਪਾਕਿਸਤਾਨ ਦੇ ਨਾਲ ਆ ਕੇ ਖੜਦਾ ਹੈ, ਤੇ ਹੁਣ ਜਦੋਂ ਪਹਿਲਗਾਮ ਹਮਲੇ ਦਾ ਭਾਰਤ ਦੇ ਵੱਲੋਂ ਜਵਾਬ ਲਿਆ ਜਾਣਾ ਸੀ ਆਪਰੇਸ਼ਨ ਸਿੰਦੂਰ ਦੇ ਤਹਿਤ, ਤਾਂ ਉਸੇ ਦੇ ਵਿੱਚ ਵੀ ਇਸ ਨੇ ਪਾਕਿਸਤਾਨ ਦੀ ਖੁੱਲ੍ਹ ਕੇ ਮਦਦ ਜਿਹੜੀ ਕੀਤੀ ਹੈ। ਆਪਰੇਸ਼ਨ ਸਿੰਦੂਰ ਦੇ ਦੌਰਾਨ ਪਾਕਿਸਤਾਨੀ ਦੀ ਮਦਦ ਜਿਹੜੀ ਇਹ ਕਰ ਰਿਹਾ ਸੀ, ਏਅਰ ਡਿਫੈਂਸ ਸਿਸਟਮ ਅਤੇ ਸੈਟੇਲਾਈਟ ਤਸਵੀਰਾਂ ਦੇ ਵਿੱਚ ਮਦਦ ਜਿਹੜੀ ਚੀਨ ਨੇ ਕੀਤੀ ਹੈ ਪਾਕਿਸਤਾਨ ਦੀ, ਭਾਰਤੀ ਫੌਜ ਦੇ ਟਿਕਾਣਿਆਂ ਨੂੰ ਲੱਭਣ ਦੇ ਵਿੱਚ ਵੀ ਮਦਦ ਕਰਦਾ ਨਜ਼ਰ ਆਇਆ। ਇੱਥੇ ਦੱਸ ਦਈਏ ਕਿ ਪਾਕਿਸਤਾਨ ਨੇ ਯੁੱਧ ਦੇ ਵਿੱਚ ਚੀਨ ਦੇ ਲੜਾਕੂ ਜਹਾਜ਼ਾਂ ਦਾ ਇਸਤੇਮਾਲ ਕੀਤਾ, ਜਿਸ ਦੀ ਪੋਲ ਜਿਹੜੀ ਹੈ ਭਾਰਤ ਦੇ ਵਿੱਚ ਖੁੱਲੀ ਸੀ। ਲੇਕਿਨ ਇੱਥੇ ਵੱਡੀ ਖਬਰ ਹੈ ਕਿ ਜਦੋਂ ਪਾਕਿਸਤਾਨ ਨੂੰ ਅੱਤਵਾਦੀ ਸੰਗਠਨਾਂ ਦਾ ਸਮਰਥਨ